ਤੇ ਮੇਰੀਆਂ ਅੱਖਾਂ ਦੇ ਵਿੱਚ ਅੱਥਰੂ ਰੁਕਣ ਦਾ ਨਾਮ ਹੀ ਨਹੀਂ ਸੀ ਲੈ ਰਹੇ ਤੇ ਨਾ ਹੀ 3 ਦਿਨ ਮੈਂ ਕੁਝ ਖਾਧਾ ਪੀਤਾ ਤੇ ਮਨ ਵਿੱਚ ਇਹੀ ਸੀ ਕਿ ਮੈਂ ਵੀ ਹੁਣ ਅੰਮ੍ਰਿਤ ਛਕ ਕੇ ਸਿੱਖ ਬਣਨਾ ਹੈ।
ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਦਿਲ ਦੇ ਪਿਆਰਿਓ, ਮੈਂ ਤੁਹਾਡਾ ਆਪਣਾ ਮਲਕ ਵਸੀਮ ਤੇ ਜੁੜ ਗਿਆ ਤੁਹਾਡੇ ਨਾਲ। ਕਿਸਾਨ ਧਰਨੇ ਵਿੱਚ ਹਿੰਦੂ ਕੁੜੀ ਨੇ ਨਿਹੰਗ ਸਿੰਘਾਂ ਦਾ ਇਹੋ ਜਿਹਾ ਕੀ ਰੂਪ ਦੇਖਿਆ ਕਿ ਉਹਨੇ ਅੰਮ੍ਰਿਤ ਚੱਖ ਲਿਆ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬੀ ਵੱਡੀ ਗਿਣਤੀ ਦੇ ਵਿੱਚ ਦਿੱਲੀ ਪਹੁੰਚ ਰਹੇ ਨੇ, ਪਰ ਕੁਝ ਅਜਿਹੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਨੇ ਜੋ ਸੱਚਮੁੱਚ ਹੀ ਇੱਕ ਵਾਰ ਤਾਂ ਹੈਰਾਨ ਕਰ ਦਿੰਦੀਆਂ ਨੇ। ਤੇ ਇੱਕ ਅਜਿਹੀ ਹੀ ਘਟਨਾ ਅਲੀਪੁਰ ਦਿੱਲੀ ਵਿੱਚ ਰਹਿਣ ਵਾਲੀ ਕ੍ਰਿਤਿਕਾ ਚੌਹਾਨ ਨੇ ਨਿਹੰਗ ਸਿੰਘਾਂ ਬਾਰੇ ਸਾਂਝੀ ਕੀਤੀ, ਜਿਸ ਨੂੰ ਸੁਣ ਕੇ ਇੱਕ ਵਾਰ ਤਾਂ ਤੁਸੀਂ ਸੱਚਮੁੱਚ ਹੀ ਸੋਚਣ ਤੇ ਮਜਬੂਰ ਹੋ ਉੱਠੋਗੇ ਕਿ ਅਜਿਹਾ ਵੀ ਹੋ ਰਿਹਾ ਹੈ। ਕ੍ਰਿਤਿਕਾ ਚੌਹਾਨ ਨੇ ਦੱਸਿਆ ਕਿ ਅਸੀਂ ਪਹਿਲਾਂ ਪੰਜਾਬ ਦੇ ਹੀ ਵਸਨੀਕ ਸਾਂ ਤੇ ਮੇਰੇ ਦਾਦਾ ਜੀ ਨੇ ਦਿੱਲੀ ਜਾ ਕੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਤੇ ਉਸ ਸਮੇਂ ਤੋਂ ਦਿੱਲੀ ਦੇ ਵਿੱਚ ਹੀ ਰਹਿ ਰਹੇ ਹਾਂ, ਪਰ ਸਾਡੇ ਜ਼ਿਆਦਾਤਰ ਰਿਸ਼ਤੇਦਾਰ ਪੰਜਾਬ ਵਿੱਚ ਹੀ ਨੇ। ਤੇ ਉਸਨੇ ਦੱਸਿਆ, ਮੈਂ ਚੰਡੀਗੜ੍ਹ ਦੇ ਵਿੱਚ 2012 ਵਿੱਚ ਆਪਣੀ ਮਾਸੀ ਦੇ ਘਰ ਸ਼ਿਫਟ ਹੋ ਗਈ ਸਾਂ ਤੇ ਚੰਡੀਗੜ੍ਹ ਦੇ ਵਿੱਚ 2012 ਤੋਂ ਲੈ ਕੇ 2015 ਤੱਕ ਆਪਣੀ ਗ੍ਰੈਜੂਏਸ਼ਨ ਪਾਸ ਕੀਤੀ ਤੇ 2014 ਦੌਰਾਨ ਮੇਰੇ ਨਾਲ ਕੁਝ ਅਜਿਹਾ ਹੋਇਆ ਜਿਸ ਨੂੰ ਮੈਂ ਜ਼ਿੰਦਗੀ ਵਿੱਚ ਕਦੇ ਵੀ ਭੁੱਲ ਨਹੀਂ ਸਕਦੀ। ਕ੍ਰਿਤਿਕਾ ਦੱਸਦੀ ਹੈ ਕਿ ਮੇਰੇ ਨਾਲ ਕੁਝ ਸਿੱਖ ਲੜਕੀਆਂ ਵੀ ਪੜ੍ਹਦੀਆਂ ਸਨ ਜੋ ਮੇਰੀਆਂ ਦੋਸਤ ਸਨ। 2014 ਵਿੱਚ ਜਿਸ ਸਮੇਂ ਚਾਰ ਸਾਹਿਬਜ਼ਾਦੇ ਮੂਵੀ ਆਉਂਦੀ ਹੈ ਤਾਂ ਮੈਂ ਵੀ ਸਿੱਖ ਲੜਕੀਆਂ ਦੇ ਨਾਲ ਉਸ ਮੂਵੀ ਨੂੰ ਵੇਖਣ ਚਲੀ ਜਾਂਦੀ ਹਾਂ ਤੇ ਉਸ ਮੂਵੀ ਨੇ ਮੇਰੀ ਲਾਈਫ ਉੱਪਰ ਬਹੁਤ ਹੀ ਪ੍ਰਭਾਵ ਪਾਇਆ ਤੇ ਉਹ ਪ੍ਰਭਾਵ ਵੀ ਅਜਿਹਾ ਸੀ, ਮੈਂ ਪੂਰੇ 3 ਦਿਨ ਆਪਣੇ ਆਪ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਲਿਆ ਤੇ ਮੇਰੀਆਂ ਅੱਖਾਂ ਦੇ ਵਿੱਚ ਅੱਥਰੂ ਰੁਕਣ ਦਾ ਨਾਮ ਹੀ ਨਹੀਂ ਸੀ ਲੈ ਰਹੇ ਤੇ ਨਾ ਹੀ 3 ਦਿਨ ਮੈਂ ਕੁਝ ਖਾਧਾ ਪੀਤਾ ਤੇ ਮਨ ਵਿੱਚ ਇਹੀ ਸੀ ਕਿ ਮੈਂ ਵੀ ਹੁਣ ਅੰਮ੍ਰਿਤ ਛਕ ਕੇ ਸਿੱਖ ਬਣਨਾ ਹੈ। ਤੇ ਤੀਸਰੇ ਦਿਨ ਮੇਰੀ ਮਾਸੀ ਦੇ ਜ਼ੋਰ ਪਾਉਣ ਤੇ ਮੈਂ ਦਰਵਾਜ਼ਾ ਖੋਲ੍ਹਿਆ ਤੇ ਮੇਰੀ ਇਹ ਰੱਟ ਸੀ ਕਿ ਮੈਂ ਅੰਮ੍ਰਿਤ ਛਕ ਕੇ ਸਿੱਖ ਬਣਨਾ ਹੈ। ਤਾਂ ਮਾਸੀ ਨੇ ਕਿਹਾ ਕਿ ਤੂੰ ਇਹ ਗੱਲ ਕਿਉਂ ਕਰ ਰਹੀ ਹੈ, ਅੱਗੇ ਤਾਂ ਅਜਿਹੀ ਗੱਲ ਕਦੇ ਨਹੀਂ ਕੀਤੀ। ਤਾਂ ਮੈਂ ਆਪਣੀ ਮਾਸੀ ਨੂੰ ਸਾਰੀ ਗੱਲ ਦੱਸੀ ਤਾਂ ਉਹ ਅੱਗਿਓਂ ਚੁੱਪ ਹੋ ਗਏ ਤੇ ਉਸ ਦਿਨ ਮੈਂ ਕਮਰੇ ਤੋਂ ਬਾਹਰ ਆ ਕੇ ਵੀ ਕਿਸੇ ਦੇ ਨਾਲ ਕੁਝ ਜ਼ਿਆਦਾ ਗੱਲਬਾਤ ਨਹੀਂ ਕੀਤੀ। ਤਾਂ ਦੂਸਰੇ ਦਿਨ ਮੇਰੇ ਪਾਪਾ ਦਾ ਫੋਨ ਆਉਂਦਾ ਹੈ ਤੇ ਮੈਂ ਫੋਨ ਤੇ ਉਹਨਾਂ ਕੋਲ ਬਹੁਤ ਰੋਈ ਕਿ ਮੈਂ ਅੰਮ੍ਰਿਤ ਛਕਣਾ ਹੈ। ਤੇ ਉਹਨਾਂ ਨੂੰ ਉਸ ਮੂਵੀ ਬਾਰੇ ਵੀ ਦੱਸਿਆ। ਤਾਂ ਮੇਰੇ ਪਾਪਾ ਨੇ ਅੱਗਿਓਂ ਕਿਹਾ ਕਿ ਬੇਟਾ, ਅਜਿਹੇ ਸਿੱਖ ਪਹਿਲਾਂ ਹੀ ਸਨ, ਹੁਣ ਅਜਿਹਾ ਕੋਈ ਵੀ ਸਿੱਖ ਨਹੀਂ ਹੈ। ਕ੍ਰਿਤਿਕਾ ਨੇ ਦੱਸਿਆ ਕਿ ਮੇਰੇ ਪਾਪਾ ਨੇ 1984 ਦਾ ਸਮਾਂ ਵੇਖਿਆ ਹੋਇਆ ਸੀ ਤੇ ਦਿੱਲੀ ਦੇ ਵਿੱਚ ਸਿੱਖਾਂ ਬਾਰੇ ਬਹੁਤ ਹੀ ਨੈਗੇਟਿਵ ਗੱਲਾਂ ਉਸ ਸਮੇਂ ਫੈਲਾਈਆਂ ਜਾ ਰਹੀਆਂ ਸਨ। ਤੇ ਕ੍ਰਿਤਿਕਾ ਨੇ ਦੱਸਿਆ ਕਿ ਮੈਂ ਆਪਣੇ ਬਚਪਨ ਦੇ ਵਿੱਚ ਵੀ ਸਿੱਖਾਂ ਬਾਰੇ ਕੁਝ ਨੈਗੇਟਿਵ ਗੱਲਾਂ ਸੁਣੀਆਂ ਹੋਈਆਂ ਸਨ ਤੇ ਮੇਰੇ ਪਾਪਾ ਨੇ ਕਿਹਾ ਕਿ ਸਿੱਖ ਲੋਕ ਠੀਕ ਨਹੀਂ ਹਨ ਤੇ ਹੋਰ ਵੀ ਬਹੁਤ ਕੁਝ ਅਜਿਹਾ ਦੱਸਿਆ ਜੋ ਮੈਂ ਬਿਲਕੁਲ ਵੀ ਦੱਸ ਨਹੀਂ ਸਕਦੀ। ਸਮਾਂ ਬੀਤਦਾ ਗਿਆ, ਮੇਰਾ ਅੰਮ੍ਰਿਤ ਛਕਣ ਵੱਲੋਂ ਮਨ ਬਿਲਕੁਲ ਹੀ ਮੁੜ ਚੁੱਕਾ ਸੀ ਤੇ ਮੇਰੀ ਇਹ ਸੋਚ ਬਣ ਚੁੱਕੀ ਸੀ ਕਿ ਹੁਣ ਸਿੱਖ ਪਹਿਲੇ ਵਰਗੇ ਨਹੀਂ ਰਹੇ। ਤੇ ਮੈਂ ਚੰਡੀਗੜ੍ਹ ਤੋਂ ਵਾਪਿਸ ਆ ਕੇ ਦਿੱਲੀ ਦੇ ਵਿੱਚ ਇੱਕ ਚੰਗੀ ਨੌਕਰੀ ਕਰਨ ਲੱਗ ਪਈ ਤੇ ਅੱਜ ਵੀ ਕਰਦੀ ਹਾਂ। ਤੇ ਹੁਣ ਦਿੱਲੀ ਦੇ ਵਿੱਚ ਫਾਰਮਰ ਪ੍ਰੋਟੈਸਟ ਪੂਰੇ ਜ਼ੋਰਾਂ ਦੇ ਨਾਲ ਚੱਲ ਰਿਹਾ ਹੈ ਤੇ ਮੈਨੂੰ ਵੀ ਕਿਸੇ ਕਾਰਨ ਕਰਕੇ ਜਾਣ ਦਾ ਮੌਕਾ ਮਿਲਿਆ। ਕ੍ਰਿਤਿਕਾ ਨੇ ਦੱਸਿਆ ਕਿ ਮੈਂ ਫਾਰਮਰ ਪ੍ਰੋਟੈਸਟ ਦੇ ਵਿੱਚ 5 ਤੋਂ 6 ਨੌਜਵਾਨ nihang singh ਗਰਮ ਕਰਕੇ ਪਾਣੀ ਵਰਤਾਉਣ ਦੀ ਸੇਵਾ ਕਰਦੇ ਹੋਏ ਵੇਖੇ। ਤੇ ਹੁਣ ਉਸਨੇ ਉਹ ਗੱਲ ਸਾਂਝੀ ਕੀਤੀ ਜੋ ਹੈਰਾਨ ਕਰ ਦੇਣ ਵਾਲੀ ਹੈ। ਉਸਨੇ ਕਿਹਾ ਕਿ ਸਾਡੇ ਸਮਾਜ ਦੀ ਇਹ ਬੁਰਾਈ ਹੈ ਕਿ ਕਿਸੇ ਵੀ ਰਾਹ ਜਾਂਦੀ ਲੜਕੀ ਵੱਲ ਬਹੁਤ ਹੀ ਮਾੜੀ ਨਿਗਾਹ ਦੇ ਨਾਲ ਵੇਖਦੇ ਨੇ। ਤੇ ਉਸਨੇ ਕਿਹਾ, ਜਦ ਮੈਂ ਨਿਹੰਗ ਸਿੰਘਾਂ ਪਾਸ ਪਾਣੀ ਪੀਣ ਵਾਸਤੇ ਗਈ ਤਾਂ ਉਹਨਾਂ ਵਿੱਚੋਂ ਕਿਸੇ ਵੀ ਮੇਰੇ ਵੱਲ ਅੱਖ ਪੱਟ ਕੇ ਮਾੜੀ ਨਿਗਾਹ ਦੇ ਨਾਲ ਨਹੀਂ ਵੇਖਿਆ। ਤੇ ਵਿੱਚੋਂ ਇੱਕ nihang singh ਨੇ ਬੜੀ ਹੀ ਬੇਪਰਵਾਹੀ ਦੇ ਨਾਲ ਕਿਹਾ, ਆਓ ਭੈਣ ਜੀ, ਜਲ ਛਕੋ ਤੇ ਅੱਗੇ ਲੰਘ ਜਾਵੋ, ਪਿੱਛੋਂ ਹੋਰ ਵੀ ਬਹੁਤ ਸੰਗਤ ਹੈ। ਤੇ ਉਹ ਨੌਜਵਾਨ nihang singh ਉਸੇ ਤਰ੍ਹਾਂ ਬੜੀ ਹੀ ਫੁਰਤੀ ਦੇ ਨਾਲ ਫਿਰ ਸੇਵਾ ਦੇ ਵਿੱਚ ਜੁਟ ਗਿਆ। ਤੇ ਮੈਂ ਜਦ ਭੈਣ ਜੀ ਸ਼ਬਦ ਸੁਣਿਆ ਤਾਂ ਮੈਂ ਭਾਵੁਕ ਹੋ ਗਈ। ਤੇ ਮੈਂ ਉਸ ਸਮੇਂ ਦੌਰਾਨ ਨਿਹੰਗ ਸਿੰਘਾਂ ਪਾਸ ਜਾ ਕੇ ਕੁਝ ਅਜਿਹੀ ਸ਼ਾਂਤੀ ਮਹਿਸੂਸ ਕੀਤੀ ਸੀ ਜੋ ਸ਼ਾਇਦ ਕਿਤੇ ਹੋਰ ਨਹੀਂ। ਤੇ ਉਹਨਾਂ ਦੇ ਸਜੇ ਹੋਏ ਸ਼ਸਤਰ ਵੇਖ ਕੇ ਮੈਨੂੰ ਸਾਹਿਬਜ਼ਾਦਿਆਂ ਦੀ ਯਾਦ ਆਈ ਤੇ ਇਹ 5 ਤੋਂ 6 nihang singh ਵੀ ਉਹਨਾਂ ਵਰਗੇ ਹੀ ਜਾਪ ਰਹੇ ਸਨ। ਤੇ ਉਸਨੇ ਕਿਹਾ ਕਿ ਮੈਂ ਮੈਡੀਟੇਸ਼ਨ ਕਰਦੀ ਹਾਂ ਤੇ ਮੇਰੇ ਮੈਡੀਟੇਸ਼ਨ ਟੀਚਰ ਇਹ ਆਖਦੇ ਨੇ ਕਿ ਮੈਡੀਟੇਸ਼ਨ ਕਰਨ ਦੇ ਨਾਲ ਚਿਹਰੇ ਦੇ ਉੱਪਰ ਇੱਕ ਨੈਚੁਰਲ ਗਲੋ ਆ ਜਾਂਦੀ ਹੈ, ਪਰ ਉਹਨਾਂ ਨਿਹੰਗ ਸਿੰਘਾਂ ਦੇ ਚਿਹਰਿਆਂ ਤੇ ਅਜਿਹਾ ਗਲੋ ਸੀ ਜੋ ਅੱਜ ਤੱਕ ਕਿਸੇ ਦੇ ਵੀ ਚਿਹਰੇ ਤੇ ਨਹੀਂ ਵੇਖਿਆ। ਤੇ ਖਾਲਸਾਈ ਬੋਲਿਆਂ ਦੇ ਵਿੱਚ ਇਸ ਗਲੋ ਸ਼ਬਦ ਨੂੰ ਨੂਰਾਨੀ ਚਿਹਰਾ ਜਾਂ ਜਲਾਲ ਆਦਿ ਕਿਹਾ ਜਾਂਦਾ ਹੈ। ਤੇ ਉਸਨੇ ਕਿਹਾ ਕਿ ਇਹਨਾਂ ਨਿਹੰਗ ਸਿੰਘਾਂ ਨੂੰ, ਸਿੱਖਾਂ ਨੂੰ ਵੇਖ ਕੇ ਹੀ ਮੇਰੇ ਮਨ ਅੰਦਰ ਭਰੀ ਸਾਰੀ ਨੈਗੇਟਿਵਿਟੀ ਸਿੱਖਾਂ ਪ੍ਰਤੀ ਨਿਕਲ ਚੁੱਕੀ ਹੈ। ਹੁਣ ਮੈਨੂੰ ਕੁਝ ਸੁਣਨ ਜਾਂ ਪੜ੍ਹਨ ਦੀ ਬਿਲਕੁਲ ਵੀ ਲੋੜ ਨਹੀਂ, ਕਿਉਂਕਿ ਸਿੱਖਾਂ ਦੇ ਤੌਰ ਤਰੀਕੇ ਹੀ ਦੱਸਦੇ ਨੇ ਕਿ ਇਹ ਕਿੰਨੇ ਕੁ ਉੱਚ ਕਿਰਦਾਰ ਵਾਲੀ ਕੌਮ ਹੈ। ਤੇ ਕਿਸੇ ਮਹਾਂਪੁਰਖ ਦੇ ਬਚਨ ਨੇ ਕਿ ਸਿੱਖ ਉਹ ਹੈ ਜਿਸ ਨੂੰ ਵੇਖ ਕੇ ਹੀ ਅਕਾਲ ਪੁਰਖ ਦੀ ਤੇ ਗੁਰੂ ਦੀ ਯਾਦ ਆ ਜਾਵੇ ਤੇ ਕਿਸੇ ਦਾ ਵੇਖ ਕੇ ਹੀ ਜੀਵਨ ਬਦਲ ਜਾਵੇ, ਜੋ ਕਿ ਇਸ ਘਟਨਾ ਦੇ ਨਾਲ ਬਿਲਕੁਲ ਹੀ ਮੇਲ ਖਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਹ ਦੇਖਿਆ ਕਿ ਦੇਖੋ ਕਿੰਨਾ ਜ਼ਿਆਦਾ ਨੈਗੇਟਿਵ ਪ੍ਰਾਪੋਗੰਡਾ ਸਿੱਖਾਂ ਦੇ ਬਾਰੇ ਕੀਤਾ ਜਾਂਦਾ ਹੈ। ਤੇ ਇਹ ਬਿਲਕੁਲ ਗੱਲ ਜਿਹੜੀ ਹੈ, ਇਹ ਫੈਕਟ ਹੈ। ਮੈਂ ਇਸ ਗੱਲ ਦਾ ਖੁਦ ਚਸ਼ਮਦੀਦ ਗਵਾਹ ਹਾਂ, ਕਿਉਂਕਿ ਮੈਂ ਆਪਣੀ ਜਿਹੜੀਆਂ ਵੀਡੀਓ ਬਣਾਉਣਾ ਸ਼ੁਰੂ ਕੀਤੀਆਂ ਮੈਂ, ਉਸ ਤੋਂ ਪਹਿਲੇ ਮੈਨੂੰ ਵੀ ਇਹੋ ਹੀ ਪਤਾ ਸੀ ਕਿ ਜਨਾਬ ਜਿਹੜੀ ਸਿੱਖ ਕੌਮ ਹੈ, ਉਹਨਾਂ ਨੇ 1947 ਦੇ ਵਿੱਚ ਬਹੁਤ ਜ਼ਿਆਦਾ ਮੁਸਲਮਾਨਾਂ ਦਾ ਕਤਲੇਆਮ ਕੀਤਾ, ਮੁਸਲਮਾਨਾਂ ਦੇ ਉੱਤੇ ਬੜੀ ਤਬਾਹੀ ਮਚਾਈ, ਇਹ ਬੜੇ ਮੁਸਲਮਾਨਾਂ ਦੇ ਪੱਕੇ ਦੁਸ਼ਮਣ ਹੈ, ਸਿੱਖਾਂ ਨਾਲ ਜਨਾਬ ਬੜਾ ਹੀ ਨਫ਼ਰਤ ਦਾ ਰਿਸ਼ਤਾ ਡਿਵੈਲਪ ਕਰਦੇ ਸੀ। ਇਸ ਤਰ੍ਹਾਂ ਦੀਆਂ ਕਹਾਣੀਆਂ, ਇਸ ਤਰ੍ਹਾਂ ਦੀਆਂ ਗੱਲਾਂ ਦੱਸੀਆਂ ਗਈਆਂ, ਇਸ ਤਰ੍ਹਾਂ ਦੀ ਤਾਰੀਖ ਦੱਸੀ ਗਈ ਕਿ ਸਾਡੇ ਦਿਮਾਗ ਦੇ ਵਿੱਚ, ਮੇਰੇ ਦਿਮਾਗ 'ਚ ਇਹ ਹੈਗਾ ਸੀ ਕਿ ਜਨਾਬ ਸਿੱਖ ਕੌਮ ਜਿਹੜੀ ਹੈ ਉਹ ਮੁਸਲਮਾਨਾਂ ਦੀ ਦੁਸ਼ਮਣ ਹੈ। ਲੇਕਿਨ ਜਦੋਂ ਮੈਂ ਫੈਕਟ ਦੇਖੇ, ਮੈਂ ਮੁਖ਼ਤਲਫ ਕਿਸਮ ਦੀਆਂ ਜਿਹੜੀਆਂ ਵੀਡੀਓਜ਼ ਵਗੈਰਾ ਇੰਟਰਨੈਟ ਦੇ ਉੱਪਰ ਦੇਖੀਆਂ, ਜਿਹੜੀਆਂ ਕਿ ਕੋਈ ਪੇਡ ਪ੍ਰਮੋਸ਼ਨ ਨਹੀਂ ਸੀ ਹੈ, ਜਿਹੜੀ ਕਿ ਮੈਨੂੰ ਕਿਸੇ ਨੇ, ਮੇਰੇ ਜਾਣਨੇ ਵਾਲਿਆਂ ਨੇ ਨਹੀਂ ਸੀ ਦੱਸੀਆਂ, ਬਲਕਿ ਇੰਟਰਨੈਟ ਦੇ ਉੱਪਰ ਰੈਂਡਮਲੀ ਪਈਆਂ ਹੋਈਆਂ ਸੀ। ਤੇ ਫਿਰ ਮੈਨੂੰ ਇਸ ਚੀਜ਼ ਦਾ ਅਹਿਸਾਸ ਹੋਇਆ ਕਿ ਬਿਲਕੁਲ ਹੀ ਇਹ ਗਲਤ ਉਹਨਾਂ ਦਾ ਨਕਸ਼ਾ ਬਿਆਨ ਕੀਤਾ ਗਿਆ ਹੋਇਆ, ਉਹਨਾਂ ਦੇ ਬਾਰੇ ਨੈਗੇਟਿਵਿਟੀ ਫੈਲਾਈ ਗਈ ਹੈ, ਕਿਉਂਕਿ ਜਿਹੜੇ ਪੋਜ਼ਿਟਿਵ ਕੰਮ ਹੈ ਉਹ ਖੁਦ ਦੇਖ ਕੇ ਮੈਂ ਉਹਨਾਂ ਤੋਂ ਮੁਤਾਸਰ ਹੋਇਆ। ਇਸੇ ਤਰ੍ਹਾਂ ਹੀ ਇਹ ਲੜਕੀ ਸੀ ਜਿਹਦੇ ਨੂੰ ਸਿੱਖਾਂ ਦੇ ਬਾਰੇ ਨੈਗੇਟਿਵਿਟੀ ਦੱਸਿਆ ਗਿਆ ਸੀ, ਇੱਕ ਨੈਗੇਟਿਵ ਚਿਹਰਾ ਦਿਖਾਇਆ ਗਿਆ ਸੀ, ਉਲਟ ਚਿਹਰਾ ਦਿਖਾਇਆ ਗਿਆ ਸੀ। ਜਦੋਂ ਉਹਨੇ ਪੋਜ਼ਿਟਿਵ ਚਿਹਰਾ ਦੇਖਿਆ, ਜਦੋਂ ਉਹਨੂੰ ਉਹਨਾਂ ਦੀਆਂ ਅੱਛਾਈਆਂ ਖੂਬੀਆਂ ਦਾ ਪਤਾ ਚੱਲਿਆ, ਤੇ ਉਹ ਖੁਦ ਬਖੁਦ ਹੀ ਉਹਦੇ ਮਨ ਦੇ ਵਿੱਚ ਜਿਹੜੀ ਨੈਗੇਟਿਵਿਟੀ ਸੀ ਉਹ ਖਤਮ ਹੋ ਗਈ ਤੇ nihang singh ਤੇ ਸਿੱਖਾਂ ਵਾਸਤੇ ਪੋਜ਼ਿਟਿਵ ਤੇ ਇੱਕ ਅੱਛਾ ਕਿਰਦਾਰ ਉਹ ਸਾਹਮਣੇ ਆਇਆ। ਵੀਰੋ, ਕਿਸੇ ਦਾ ਵੀ ਅਗਰ ਤੁਸੀਂ ਦਿਲ ਜਿੱਤਣਾ ਹੋਵੇ ਤੇ ਉਹਦੇ ਵਾਸਤੇ ਸਭ ਤੋਂ ਬੈਸਟ ਤਰੀਕਾ ਇਹ ਹੈ ਕਿ ਤੁਸੀਂ ਉਹਦੇ ਨਾਲ ਅੱਛਾ ਸਲੂਕ ਕਰੋ, ਹੁਸਨ ਸਲੂਕ ਦੇ ਨਾਲ ਪੇਸ਼ ਆਵੋ, ਤੇ ਫਿਰ ਤੁਸੀਂ ਕਿਸੇ ਦਾ ਦਿਲ ਜਿੱਤ ਸਕਦੇ ਜੇ, ਫਿਰ ਹੀ ਤੁਸੀਂ ਕਿਸੇ ਦੇ ਦਿਲ ਦੇ ਵਿੱਚ ਘਰ ਕਰ ਸਕਦੇ ਜੇ। ਜ਼ਬਰਦਸਤੀ, ਤਾਕਤ ਜਾਂ ਖੌਫ ਦੇ ਨਾਲ ਤੁਸੀਂ ਕਿਸੇ ਕੋਲੋਂ ਇੱਜ਼ਤ ਕਦੀ ਵੀ ਹਾਸਲ ਨਹੀਂ ਕਰ ਸਕਦੇ। ਤੁਸੀਂ ਕਿਸੇ ਦੇ ਦਿਲ ਤੇ ਰਾਜ ਨਹੀਂ ਕਰ ਸਕਦੇ। ਕਿਸੇ ਨੂੰ ਡਰਾ ਜ਼ਰੂਰ ਸਕਦੇ ਜੇ, ਕਿਸੇ ਦਾ ਮਜ਼ਹਬ ਚੇਂਜ ਕਰ ਸਕਦੇ ਜੇ ਵਕਤੀ ਤੌਰ ਤੇ, ਲੇਕਿਨ ਉਹ ਦਿਲੋਂ ਤੁਹਾਡੇ ਨਾਲ ਹਮੇਸ਼ਾ ਹੀ ਨਫ਼ਰਤ ਕਰੇਗਾ। ਅਗਰ ਤੁਸੀਂ ਚਾਹੁੰਦੇ ਜੇ ਕਿ ਮੁਹੱਬਤ ਲੋਕ ਤੁਹਾਡੇ ਨਾਲ ਕਰਨ, ਲੋਕ ਤੁਹਾਨੂੰ ਅਪਣਾਉਣ, ਤੁਹਾਡੀ ਇੱਜ਼ਤ ਕਰਨ, ਤੇ ਫਿਰ ਤੁਹਾਨੂੰ ਚਾਹੀਦਾ ਕਿ ਲੋਕਾਂ ਦੀ ਸੇਵਾ ਕਰੋ। ਜਿਸ ਤਰ੍ਹਾਂ ਕਿ ਲੜਕੀ ਨੇ ਦੇਖਿਆ ਕਿ ਨਿਹੰਗ ਸਿੰਘਾਂ ਨੇ ਉਸ ਨੌਜਵਾਨ ਲੜਕੀ ਨੂੰ ਇੱਜ਼ਤ ਦਿੱਤੀ, ਉਸ ਦੇ ਨਾਲ ਅੱਛਾ ਸਲੂਕ ਕੀਤਾ, ਤੇ ਉਹਦੇ ਦਿਮਾਗ 'ਚ ਜਿੰਨਾ ਕੁਝ ਨੈਗੇਟਿਵਿਟੀ ਭਰੀ ਸੀ, ਜਿੰਨੇ ਗਲਤ ਤਸੱਵੁਰਾਤ ਸੀ, ਜੋ ਕੁਝ ਉਹਨੇ ਗਲਤ ਇਮੇਜਿਨ ਕੀਤਾ ਸੀ, ਉਹ ਸਾਰਾ ਕੁਝ ਦੂਰ ਹੋ ਗਿਆ। ਤੇ ਵੀਰੋ, ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਵਿੱਚ ਯਾਦ ਰੱਖਿਓ। ਅੱਲਾ ਹਾਫਿਜ਼।